100 ਜੱਗਾ ਜਨੇਤਪੁਰੀਆ ਤੇ ਰਾਜੂ ਵੱਲੋਂ ਜਿੰਨੇ ਵੀ ਜੱਫੇ ਲਾਉਣਗੇ ਹਰ ਇੱਕ ਜੱਫੇ ਦਾ 100। ਬਹੁਤ ਬਹੁਤ ਧੰਨਵਾਦ ਵਰਜੀਤ ਜੌਲ, ਨਾਲ ਜੱਗਾ ਜੌਲ ਤੇ ਨਾਲ ਸਾਡਾ ਰਾਜੂ ਜੌਲ ਤੇ ਸਾਡਾ ਚਾਚਾ ਬਚਿੱਤਰ ਸਿੰਘ ਚਿੱਤਾ। ਕਹਿੰਦੇ ਸਿੱਕਾ ਚੱਲਦਾ ਯਾਰਾਂ ਦੀ ਯਾਰੀ ਦਾ। ਪਹਿਲੀ ਰੇਡ ਹਠੂਰ ਦੀ ਹੈ ਜੀ, ਪਹਿਲੀ ਰੇਡ ਜਿਹੜੀ ਹਠੂਰ ਦੀ ਹੈ, ਇਹ ਸਾਡੇ ਪ੍ਰਬੰਧਕ ਵੀ ਨੋਟ ਕਰਨਗੇ। ਆਪਾਂ ਪ੍ਰਬੰਧਕਾਂ ਨੂੰ ਵੀ ਮੇਰੀ ਬੇਨਤੀ ਹੈ, ਆਪਾਂ ਥੋੜਾ ਤੁਰ ਫਿਰ ਕੇ ਜਿਹੜੇ ਖਿਡਾਰੀ ਵਾਰਮ ਅਪ ਹੋ ਰਹੇ ਹੈ ਪਲੀਜ਼ ਉਹ ਇੱਕ ਸਾਈਡ ਤੇ ਹੋ ਕੇ ਬੈਠ ਜਾਣ। ਚੱਲ ਵੀ ਪਟਿਆਲੇ ਵਾਲਿਆ ਪਾ ਕਬੱਡੀ ਨੌਜਵਾਨ ਹੈ, ਐਡੀਡਾਸ ਦੀ ਨੀਕਰ ਪਾਈ ਇਸ ਨੌਜਵਾਨ ਨੇ। ਇਹ ਸੋਨੀ ਹੈ ਜ਼ਿਲ੍ਹੇ ਪਟਿਆਲੇ ਦੇ ਮੇਰੇ ਵੀਰੋ, ਫਤਿਹਗੜ੍ਹ ਛੰਨਾ ਪਿੰਡ ਦਾ ਨੌਜਵਾਨ, ਸੁਲਤਾਨ ਵਰਗੇ ਨੌਜਵਾਨ ਜਿਸ ਜ਼ਿਲ੍ਹੇ ਨੇ ਗੁਰਲਾਲ ਦੁਨੀਆ ਦਾ ਸਟਾਰ, ਦੁਗਾਲ ਵਾਲਾ ਬਿੱਟੂ, ਦੇਦਨੇ ਵਾਲਾ ਜੋਗੀ, ਹੋਰ ਬੜੇ ਪ੍ਰੀਤਾ ਜਿਹਨੇ ਇੱਕ ਬਾਂਹ ਦੇ ਨਾਲ ਕਬੱਡੀ ਖੇਡੀ ਮੇਰੇ ਵੀਰੋ, ਉਹ ਮੇਰੇ ਵੀਰੋ ਸਟਾਰ ਜ਼ਿਲ੍ਹੇ ਪਟਿਆਲੇ ਦੇ, ਇਹ ਵੀ ਉਸੇ ਜ਼ਿਲ੍ਹੇ ਦਾ। ਉਧਰ ਚਾਰ ਜਾਫੀ, ਇੱਕ ਪਾਸੇ ਨੌਜਵਾਨ ਸੋਖਾ ਬਿੱਲੀ ਭੁੱਲਰਾਂ ਵਾਲਾ, ਆਹ ਜਾਫੀ ਕਹਿੰਦੇ ਨਕੋਦਰ ਦੇ ਏਰੀਏ ਦਾ, ਆਲੋਵਾਲ ਢੇਰੀਆਂ ਦਾ ਨੌਜਵਾਨ ਮੇਰੇ ਵੀਰੋ ਇਸ ਲਈ ਟਰਾਈ ਕਰਦਾ ਦੀਸ਼ਾ ਆਲੋਵਾਲੀਆ, ਔਰ ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ। ਆਹ ਖਿਡਾਰੀ ਬੱਬਲ ਦੀ ਟੀਮ ਦਾ ਖਿਡਾਰੀ ਹੈ, ਮਨਵੀਰ ਔਜਲੇ ਦੀ ਟੀਮ ਦਾ ਖਿਡਾਰੀ ਮੇਰੇ ਵੀਰੋ ਨੌਜਵਾਨ ਇਸ ਵੇਲੇ deepa bal nao ਵਾਲਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਤਿਆਰੀ ਕਰ ਰਿਹਾ।
ਕਿ ਖੁਸ਼ੀ ਨਚਾਉਂਦਾ ਦੁਨੀਆ ਜੰਮਿਆ ਵਿੱਚੋਂ ਦੁੱਗੇ ਦੇ, ਵੀਜੇ ਅੱਜ ਕੱਲ ਲੱਗਦੇ ਲੋਕੋ ਬੱਬਲ ਧੁੱਗੇ ਦੇ, ਵੀਜੇ ਅੱਜ ਕੱਲ ਲੱਗਦੇ ਲੋਕੋ ਬੱਬਲ ਧੁੱਗੇ ਦੇ।
ਬੱਬਲ ਧੁੱਗੇ ਦੇ ਵੀਜੇ ਅੱਜ ਕੱਲ੍ਹ ਲੱਗਦੇ ਲੋਕੋ ਬੱਬਲ ਧੁੱਗੇ ਦੇ। ਇਸ ਸਾਲ ਕਹਿੰਦੇ ਵੀਜੇ ਬੜੇ ਲੱਗੇ ਆ। ਉਧਰ ਕਰਮਪਾਲ ਸਿੱਧੂ ਉਹਨਾਂ ਨੇ, ਰਾਜਪਾਲ ਸਿੱਧੂ ਉਹਨਾਂ ਨੇ, ਮੇਜਰ ਬਰਾੜ ਮੇਰੇ ਵੀਰੋ ਤੇ ਨਾਲ ਗੁਰਲਾਲ ਹੋਣਾ ਨੇ, ਦਵਿੰਦਰ ਸ਼ੋਰੀ ਉਹਨਾਂ ਨੂੰ ਮੇਰੇ ਵੀਰੋ ਰਿਕੁਐਸਟ ਕੀਤੀ ਤੇ ਵੀਜੇ ਲੱਗੇ ਆ। ਇੱਧਰ ਏਕਮ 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 ਏਕਮ, ਏ ਵਾਹ ਵਾਹ ਬਰਾੜ ਸਾਹਿਬ, ਇਹ 200 ਰੁਪਿਆ ਤੁਹਾਡੇ ਵੱਲੋਂ ਹੈ, ਇਸ ਨੌਜਵਾਨ ਏਕਮ ਦੇ ਲਈ 200 ਰੁਪਿਆ ਦੇ ਦਿਓ।
ਵਾਹ ਵੇਖੋ ਸਾਹਮਣੇ ਸਵਾਦ। ਉਧਰ ਪਰਜੀਤ ਜੌਲ ਤੇ ਨਾਲ ਕਹਿੰਦੇ ਜੱਗਾ ਤੇ ਨਾਲ ਰਾਜੂ, ਤਿੰਨਾਂ ਭਰਾਵਾਂ ਵੱਲੋਂ ਇਹ ਮਾਇਆ ਦੇ ਗੱਫੇ ਪੁੱਜੇ ਐ ਇਸ ਨੌਜਵਾਨ ਦੇ ਲਈ। ਉਧਰ ਦੇਖੋ ਛਪਾਰ ਵਾਲਾ ਕਿ ਚੱਲ ਨੀ ਦਲੀਪੋ ਮੇਲਾ ਲੱਗਿਆ ਛਪਾਰ ਦਾ। ਅੱਜ ਮੇਲਾ ਕਹਿੰਦੇ ਜਨੇਤਪੁਰੀਏ ਚਿੱਤੇ ਪ੍ਰਧਾਨ ਦਾ ਲੱਗਿਆ ਹੋਇਆ ਹੈ ਔਰ ਦੁਨੀਆ ਦੇ ਸਟਾਰ ਅੱਜ ਇੱਥੇ ਖੇਡ ਰਹੇ ਆ ਮੇਰੇ ਵੀਰੋ। ਇਹ ਮੇਲਾ ਜਨੇਤਪੁਰੇ ਦੀ ਧਰਤੀ ਜੌਲ ਪਰਿਵਾਰ ਬਾਪੂ ਨਾਰ ਸਿੰਘ ਜੌਲ ਦੀ ਮੇਰੇ ਵੀਰੋ ਯਾਦ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਇੱਕ ਇੱਕ ਕਬੱਡੀ ਐਨ ਸਵਾਦ ਸਵਾਦ ਆਉਣ ਵਾਲੀ ਗੱਲ ਹੈ। ਲਓ ਧਾਵੀ ਦਾ ਬੋਲਿਆ ਹੋਇਆ ਧਾਵਾ, ਜਾਫੀਆਂ ਨੇ ਠੱਲ ਪਾਉਣੀ ਹੈ। ਲਓ ਨਾਨਕ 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 ਨਾਨਕ। ਉਧਰ ਵੇਖੋ ਸਾਹਮਣੇ ਟੱਕਰ ਪੈ ਗਈ ਸ਼ੇਰਾਂ ਦੀ, ਪੁਆਇੰਟ ਧਾਵੀ ਦੇ ਹਿੱਸੇ ਜੁੜਦਾ ਹੋਇਆ।
ਉਹ ਵਾਹ ਨੌਜਵਾਨ ਹੈ, ਬੜੀ ਇਸ ਨੌਜਵਾਨ ਦੇ ਸਰੀਰ ਦੇ ਵਿੱਚ ਜਾਨ ਹੈ ਮੇਰੇ ਵੀਰੋ। ਇਹ ਹੈ sonu bal nao ਵਾਲਾ ਨਾਨਕ ਹਠੂਰ ਤੋਂ ਪੁਆਇੰਟ ਲੈ ਕੇ ਵਾਪਸ ਗਿਆ। ਅਗਲੀ ਰੇਡ ਸੋਨੀ, ਮੈਂ ਸੋਨੀ ਸਨੇਕ ਦੀ ਗੱਲ ਕੀਤੀ, ਭਜਨ ਸਿੰਘ ਬੈਂਕ ਅਫਸਰ ਦੇ ਪੁੱਤਰ ਨੇ ਦੁਨੀਆ ਮਨਾਈ ਹੈ। ਲਓ ਇਹ ਉਸੇ ਦਾ ਸਿਰਨਾਮੀ ਆ ਮੇਰੇ ਵੀਰੋ। ਇਸ ਵੇਲੇ ਨੌਜਵਾਨ ਗੱਭਰੂ ਕਬੱਡੀ ਪਾ ਰਿਹਾ। ਹੁਣ ਚਾਰ ਜਾਫੀ ਸ਼ਾਹਕੋਟ ਦੀ ਟੀਮ ਦੇ ਮੇਰੇ ਵੀਰੋ, ਪਰ ਸੋਨੀ ਕਹਿੰਦੇ ਬਹੁਤ ਸੋਹਣਾ ਧਾਵੀ ਇਸ ਵੇਲੇ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਆਪਣੀ ਟੀਮ ਦੇ ਲਈ। ਪਹਿਲੇ ਸੈਮੀਫਾਈਨਲ ਦੀਆਂ ਟੀਮਾਂ ਸੁੱਖੇ, ਇੱਕ ਪਾਸੇ ਮਿੰਨੀਆਂ ਤੇ ਰਸ਼ੀਨ, ਇਹਨਾਂ ਚੋਂ ਜੇਤੂ ਟੀਮ ਜਨੇਤਪੁਰੇ ਦੇ ਨਾਲ ਖੇਡੂਗੀ। ਇਹਨਾਂ ਦੇ ਵਿੱਚੋਂ ਜੇਤੂ ਜਨੇਤਪੁਰੇ ਨਾਲ ਦੂਜਾ ਸੈਮੀਫਾਈਨਲ ਪਹਿਲਾਂ ਮੀਨੀਆਂ ਤੇ ਰਸ਼ੀਨ ਦੀਆਂ ਟੀਮਾਂ ਦੇ ਦਰਮਿਆਨ। ਲਓ ਖੇਡ ਮੈਦਾਨ ਦੇ ਵਿੱਚ ਮੰਨਾ ਮੇਰੇ ਵੀਰੋ, ਉਧਰ ਏਕਮ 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 ਏਕਮ, ਪਰ ਪੁਆਇੰਟ manna bal nao ਵਾਲਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਬੱਲਾ bal nao ਵਾਲਾ ਨਾਟ ਝੋਟ ਕਿ ਚੱਲ ਨੀ ਦਲੀਪੋ ਮੇਲਾ ਲੱਗਿਆ ਛਪਾਰ ਦਾ, ਮਿੰਨੀ ਵਾਲਾ ਭਾਈ ਤੈਨੂੰ ਬਾਜਾਂ ਪਿਆ ਮਾਰਦਾ। ਆ ਕਹਿੰਦੇ ਅਹਿਮਦਗੜ੍ਹ ਦੇ ਲਾਗੇ ਇਸ ਨੌਜਵਾਨ ਦਾ ਮੇਰੇ ਵੀਰੋ, ਇਹ ਗੱਭਰੂ ਦਾ ਮੇਰੇ ਵੀਰੋ ਛਪਾਰ ਪਿੰਡ ਹੈ ਤੇ ਦੂਸਰੇ ਪਾਸੇ ਸੋਖਿਆ। ਹੁਣ ਵੇਖ ਯਾਰਾ ਨੌਜਵਾਨ, ਗੱਲ ਵੱਖਰੀ, ਬੱਲੇ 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 ਬੱਲੇ, ਪਰ ਨਾਟ ਝੋੜ ਦੇ ਵਿੱਚ ਕਹਿੰਦੇ ਅੰਨੀ ਜਾਨ ਹੈ ਜੇ ਬੇਸ਼ਰਮ ਹੁੰਦਾ।
ਇਹ ਤਾਂ ਮੈਚ ਦਾ ਸਵਾਦ ਆ ਰਿਹਾ, ਇੱਕ ਲਲਕਾਰਾ ਮਾਰ ਕੇ ਤਾੜੀ ਮਾਰ ਦਿਓ। 200 ਰੁਪਏ ਇਸ ਕਬੱਡੀ ਤੇ ਰਾਜੂ ਆਖਦਾ ਵੀ 200 ਰੁਪਏ ਦੇ ਮਾਨ ਸਨਮਾਨ ਦਿੱਤੇ ਜਾਣਗੇ। ਲਓ ਵੇਖੋ ਦੀਪਾ ਜੇ ਇੱਕ ਜੱਫਾ ਲਾਵੇਗਾ 200 ਦੀ ਗੱਲ। ਲਓ ਪਈ ਹੋਈ ਕਬੱਡੀ, ਦੁਨੀਆ ਦਾ ਸਟਾਰ ਵੇਖੋ ਸਾਹਮਣੇ, ਇੱਕ ਦੇ ਕੇ ਝਕਾਨੀ ਦੂਜੇ ਕਰਕੇ ਸ਼ੈਤਾਨੀ, ਜਦੋਂ ਤੀਜੇ ਦੀ ਕੈਂਚੀ ਪਵਾਈ ਮਿੱਤਰੋ, ਫਿਰ ਲੋਕਾਂ ਵਿੱਚ ਮੱਚ ਜੂ ਦੁਹਾਈ ਮਿੱਤਰੋ, ਫਿਰ ਲੋਕਾਂ ਵਿੱਚ ਮੱਚ ਜੂ ਦੁਹਾਈ ਮਿੱਤਰੋ। ਲਓ ਵੇਖਦਾ ਵੀ ਸਾਹਮਣੇ ਸਵਾਦ ਹੀ ਵੱਜਿਆ ਪਿਆ ਖੇਡ ਕਬੱਡੀ ਦਾ। ਲਓ ਵੱਜਦਾ ਹੋਇਆ ਪੰਪ, ਮੁੰਡਾ ਫੜ ਗਿਆ ਲੱਕ। ਲੈ ਵੀ ਵਰਜੀਤ ਜੌਲ ਵੱਲੋਂ ਇਹ ਮਾਇਆ ਦੇ ਗੱਫੇ ਹਠੂਰ ਵਾਲੇ ਪਾਲ ਦੇ ਲਈ। ਦਰਸ਼ਨ ਸਿੰਘ ਜੀ ਸਰਪੰਚ ਲੱਖਾ, ਲੈ ਵੀ ਹਠੂਰ ਵਾਲਿਆ ਇਹ ਮਾਇਆ ਸਾਂਭ ਲੈ ਕਿ ਨੋਟਾਂ ਤੋਂ ਮਹਿੰਗੀ ਚੀਜ਼ ਕੋਲੇ ਜਿੰਦ ਜਾਨ ਤੇਰੇ ਤੋਂ ਵਾਰਾਂਗੇ। ਇਹ ਹੈ ਪਟਿਆਲੇ ਵਾਲਾ ਫਤਿਹਗੜ੍ਹ ਛੰਨਾ ਦਾ, ਭਵਾਨੀਗੜ੍ਹ ਦਾ ਇਲਾਕਾ ਹੈ, ਦੋਂਦੀ ਕਬੱਡੀ ਦਾ।
ਰਾਜਾ ਮਹਾਰਾਜਿਆਂ ਦੀ ਧਰਤੀ ਹੈ ਪਟਿਆਲਾ ਮੇਰੇ ਵੀਰੋ, ਰਾਜਾ ਮਹਾਰਾਜਿਆਂ ਦੀ ਧਰਤੀ। ਉਧਰ ਵੇਖਦਾ ਵੀ ਚਾਰ ਜਾਫੀ, ਇੱਕ ਪਾਸੇ ਨੌਜਵਾਨ sokha billi ਭੁੱਲਰਾਂ ਵਾਲਾ ਖੰਡਾ ਖੜਵਾਇਆ ਹੋਇਆ ਆਪਣੇ ਡੋਲੇ ਦੇ ਉੱਤੇ ਮੇਰੇ ਵੀਰੋ, ਖੰਡਾ ਖੜਵਾਇਆ ਹੋਇਆ। ਸਿੱਖੀ ਖੰਡਿਓ ਤਿੱਖੀ। ਲਓ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ, ਦੂਸਰੇ ਪਾਸੇ ਨੌਜਵਾਨ soni fatehgarh channa ਵਾਲਾ ਹਠੂਰ ਦੀ ਟੀਮ ਦੇ ਲਈ ਪੁਆਇੰਟ ਜੋੜ ਪਾਊ ਕਿ ਨਹੀਂ। ਇੱਕ ਪਾਸੇ ਸੋਖਾ ਬਿੱਲੀ ਭੁੱਲਰਾਂ ਵਾਲਾ ਤੇ ਪੁਆਇੰਟ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ। ਆਇਆ sonu bal nao ਵਾਲਾ ਮੇਰੇ ਵੀਰੋ, sonu bal nao ਵਾਲਾ। ਉੱਠੋ ਦੀਪਿਆ, ਅਗਲੀ ਕਬੱਡੀ ਨੌਜਵਾਨਾਂ ਤੂੰ ਪਾਉਣੀ ਹੈ। ਲਓ ਖੇਡ ਮੈਦਾਨ ਦੇ ਵਿੱਚ sonu bal nao ਵਾਲਾ ਇਸ ਵੇਲੇ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਏਕਮ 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 ਹਠੂਰ ਵਾਲਾ, ਏਕਮ ਹਠੂਰ ਵਾਲੇ ਏਕਮ ਨੇ ਦੁਨੀਆ ਮਨਾਈ ਹੈ ਮੇਰੇ ਵੀਰੋ। ਕਹਿੰਦੇ ਪ੍ਰੀਤ ਟਰੈਕਟਰ ਜਿੱਤਿਆ, ਮਾਲਵੇ ਦਾ ਪਹਿਲਾ ਖਿਡਾਰੀ ਹੈ ਜਿਹਨੇ ਟਰੈਕਟਰ ਜਿੱਤਿਆ ਮੇਰੇ ਵੀਰੋ। ਬਾਕੀ ਸਾਰੇ ਜਿਹੜੇ ਟਰੈਕਟਰ ਹੈ ਉਹ ਦੁਆਬੇ ਦੇ ਵਿੱਚ ਦੁਆਬੇ ਦੇ ਖਿਡਾਰੀਆਂ ਨੇ ਜਿੱਤਿਆ, ਪਰ ਮਾਲਵੇ ਦਾ ਪਹਿਲਾ ਖਿਡਾਰੀ ਜਿਹਨੇ ਟਰੈਕਟਰ ਜਿੱਤ ਕੇ ਮਾਣ ਵਧਾਇਆ। ਲਓ ਖੇਡ ਮੈਦਾਨ ਦੇ ਵਿੱਚ ਨਿਰਭੈ ਇਸ ਵੇਲੇ ਕੁਇੰਟਲ ਤੋਂ ਭਾਰਾ ਨਿਰਭੈ ਹੈ ਹਠੂਰ ਦਾ ਮੇਰੇ ਵੀਰੋ। ਗੱਲ ਹੋਈ ਇਸ ਨੌਜਵਾਨ ਦੀ ਵੈਨਕੂਵਰ ਦੀ ਖੇਡ ਕਲੱਬ ਵੱਲੋਂ। ਲਓ ਖੇਡ ਮੈਦਾਨ ਦੇ ਵਿੱਚ ਅਗਲੀ ਰੇਡ ਮੰਨੇ ਦੀ ਇਸ ਵੇਲੇ।
ਲਓ ਮੰਨਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਵਧਾ ਹੋਇਆ। ਉਧਰ ਪਟਵਾਰੀ ਹੋਣੀ, ਹਰਮਨ ਹੋਣੀ, ਸਾਡੇ ਵੀਰ ਲੈਂਬਰ ਹੋਣਾ ਦਾ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਲਓ ਪਈ ਹੋਈ ਇਸ ਨੌਜਵਾਨ ਦੀ ਕਬੱਡੀ ਤੇ ਕਿਹੋ ਜੀ ਗੱਲ ਆਉਂਦੀ ਹੈ। ਲਓ ਜਾਫੀ ਪਾਲ ਹਠੂਰ ਦੀ ਧਰਤੀ ਦਾ, ਪਰ ਪੁਆਇੰਟ ਧਾਵੀ ਦੇ ਹਿੱਸੇ ਜੁੜਦਾ ਹੋਇਆ ਮੇਰੇ ਵੀਰੋ। ਅਗਲੀ ਕਬੱਡੀ ਸੈਮੀਫਾਈਨਲ ਮੈਚਾਂ ਦੀ ਸਹੁੰ ਖਵਾਈ ਜਾਵੇਗੀ। ਫਾਈਨਲ ਦੇ ਵਿੱਚ ਬੈਸਟ ਰੇਡਰ ਤੇ ਜਾਫੀ ਨੂੰ ਕੂਲਰ ਦਿੱਤੇ ਜਾਣਗੇ। ਰਾਜੂ ਆਖਦਾ ਵੀ ਬੈਸਟ ਰੇਡਰ ਤੇ ਜਾਫੀ ਦੇ ਲਈ ਕੂਲਰ ਹੋਣਗੇ। ਇਧਰ ਵਰਜੀਤ ਜੌਲ, ਉਧਰ ਜੱਗਾ ਜਨੇਤਪੁਰੇ ਵਾਲਾ ਮੇਰੇ ਵੀਰੋ ਕਬੱਡੀ ਦਾ ਸਟਾਰ ਬੈਠਾ ਕੈਨੇਡਾ ਦੇ ਵਿੱਚ ਕਿ ਗੇੜਾ ਸੋਹਣੀਏ ਕੈਨੇਡਾ ਵੱਲ ਕੱਢ ਆਉਣ ਦੇ ਨੀ, ਕੰਡਾ ਡਾਲਰਾਂ ਵਾਲਾ ਵੀ ਮੈਨੂੰ ਕੱਢ ਆਉਣ ਦੇ। ਅੱਧੀ ਕੁ ਜਵਾਨੀ ਪੰਜਾਬ ਦੀ ਕੈਨੇਡਾ ਨੇ ਖਤਮ ਕਰਤੀ, 40 ਲੱਖ ਦਾ ਚੱਕਰ, ਉਹ ਵੀ ਚੱਕਰ ਚੱਕਰ ਹੈ। ਪੰਜਾਬ ਬੜੇ ਚੱਕਰਾਂ ਦੇ ਵਿੱਚ ਹੈ। ਇਧਰ ਨੌਜਵਾਨ ਧਾਵੀ ਦੇ ਹਿੱਸੇ ਜੁੜਦਾ ਹੋਇਆ ਮੇਰੇ ਵੀਰੋ। ਪੁਆਇੰਟ bal nao ਵਾਲਾ ਖਿਡਾਰੀ ਮੇਰੇ ਵੀਰੋ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਲੈ ਵੀ ਜਲਾਲ ਵਾਲਿਆ, ਕਰੀ ਜਰਾ ਗੱਲ ਇਸ ਨੌਜਵਾਨ ਖਿਡਾਰੀ ਦੀ।
ਸੋਨੀ ਮੇਰੇ ਵੀਰੋ ਇਸ ਵੇਲੇ ਕਬੱਡੀ ਪਾ ਰਿਹਾ ਹੈ। ਦੂਰੋਂ ਜੇ ਦੇਖੀਏ ਤੇ ਨੌਜਵਾਨ ਬਿਲਕੁਲ ਪਾਲੀ ਦਾ ਭੁਲੇਖਾ ਪਾਉਂਦਾ ਮੇਰੇ ਵੀਰੋ, ਫਤਿਹਗੜ੍ਹ ਛੰਨਾ ਵਾਲੇ ਦਾ। ਉਧਰ ਕਹਿੰਦੇ ਮੁਕਾਬਲਾ ਮੇਰੇ ਵੀਰੋ, ਏ ਬੱਲੇ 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 ਬੱਲੇ, ਸਵਾਦ ਆ ਗਿਆ ਮੇਰੇ ਪੰਜਾਬੀ ਵੀਰੋ, ਤਾੜੀ ਮਾਰ ਦਿਓ ਇੱਕ ਵਾਰੀ ਜ਼ੋਰਦਾਰ।
ਆਹੋ ਦੀਸ਼ਾ,
ਇੱਕ ਪਾਸੇ ਦੀਸ਼ਾ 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 ਹੋਈ ਪਈ ਮਿੱਤਰੋ। ਇਹ ਆ ਨੌਜਵਾਨ ਆਹਲੋਵਾਲ ਢੇਰੀਆਂ ਦਾ ਜੱਟ ਨੌਜਵਾਨ ਦੀਸ਼ਾ। ਲੈ ਵੀ ਦੀਸ਼ਾ, ਤੇਰਾ ਵੀ ਨਾਂ ਇੱਕ ਦਿਨ ਸੁੱਖੇ ਭੰਡਾਲ ਹੋਊ ਇਹਨਾਂ ਖੇਡ ਮੈਦਾਨਾਂ ਵਿੱਚ, ਕਿਉਂਕਿ ਸਰੀਰ ਦੀ ਜਿਹੜੀ ਦਿੱਖ ਹੈ ਇਸ ਨੌਜਵਾਨ ਦੀ ਸੁੱਖੇ ਭੰਡਾਲ ਵਰਗੀ ਹੈ, ਚਾਲ ਵੱਖਰੀ ਹੈ। ਨੰਗਲ ਅੰਬੀਆਂ ਦੇ ਸੰਦੀਪ ਦੀ ਰਹਿਨੁਮਾਈ ਦੇ ਹੇਠ ਕਹਿੰਦੇ ਟੀਮ ਬਣੀ ਹੈ।
ਉਧਰ ਵੇਖੋ ਕਿ 21 ਪਾਉਣ ਸ਼ਰੀਕ ਤਾਂ 31 ਪਾਉਣੀ ਪੈਂਦੀ ਹੈ। ਇਹ ਹਠੂਰ ਵਾਲਾ, ਹਠੂਰ ਵਾਲਾ,
ਓ ਜੇ ਤੇ ਮੈਚਾਂ ਦਾ ਸਵਾਦ ਆਇਆ ਇੱਕ ਤਾੜੀ ਮਾਰ ਕੇ ਦੱਸ ਦੋ ਮੇਰੇ ਵੀਰੋ।
ਉਹ ਲਲਕਾਰਾ ਮਾਰ ਦਿਓ ਜਨੇਤਪੁਰੇ ਵਾਲਿਓ।
ਰਸ਼ੀਨ ਤੇ ਮੀਨੀਆ ਪਹਿਲਾ ਸੈਮੀਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਨਿਰਭੈ ਹਠੂਰ ਵਾਲਾ ਮੇਰੇ ਵੀਰੋ ਇਸ ਵੇਲੇ ਕਬੱਡੀ ਪਾ ਰਿਹਾ ਹੈ। ਨਿਰਭੈ ਹਠੂਰ ਵਾਲਾ ਇਸ ਵੇਲੇ ਨੌਜਵਾਨ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ। ਨਿਰਭੈ ਹਠੂਰ ਵਾਲਾ ਹਠੂਰ ਦੀ ਟੀਮ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਨਾਨਕ ਨਿਰਭੈ ਇੱਕ ਮੋਹਣਾ ਦੇ ਲਈ। ਇਹ ਨੌਜਵਾਨ ਬੈਕ ਆਏ ਆ ਇਹਨਾਂ ਖੇਡ ਮੈਦਾਨਾਂ ਦੇ ਵਿੱਚ, ਕਿਉਂਕਿ ਅਮਨੇ ਦੇ ਸਦਮੇ ਤੋਂ ਬਾਅਦ ਮੇਰੇ ਵੀਰੋ ਹੁਣ ਇਹ ਨੌਜਵਾਨ ਵਧੀਆ ਖੇਡ ਦਿਖਾ ਰਹੇ ਆ। ਇੱਕ ਪਾਸੇ ਨੌਜਵਾਨ ਪਾਲ ਤੇ ਦੂਸਰੇ ਪਾਸੇ bal nao ਵਾਲਾ ਮੇਰੇ ਵੀਰੋ ਇਹ ਨੌਜਵਾਨ ਸੋਨੂ।
ਏਕਮ ਨੂੰ ਸਰਪੰਚ ਸਾਹਿਬ ਲੱਖੇ ਵਾਲੇ 100 ਦਾ ਮਾਨ ਸਨਮਾਨ ਪੁੱਜਦਾ ਕਰਦੇ ਐ। ਸਰਪੰਚ ਸਾਹਿਬ ਲੱਖੇ ਵਾਲੇ ਮੇਰੇ ਵੀਰੋ, ਜਿੰਨੇ ਕਹਿੰਦੇ ਜੱਫੇ ਲਾਊ ਓਨੇ ਹੀ ਹਰ ਇੱਕ ਦਾ 100 ਹੋਣਾ। ਇਧਰ ਵਰਜੀਤ ਜੌਲ ਵੱਲੋਂ ਹਰ ਇੱਕ ਜੱਫੇ ਦਾ 100 ਤੇ ਹਰ ਇੱਕ ਜੱਫੇ ਦਾ 100 ਜੱਗਾ ਤੇ ਰਾਜੂ ਵੱਲੋਂ। ਇੱਕ ਪਾਸੇ ਨੌਜਵਾਨ ਉਹੀ ਦਿਸ਼ਾ, ਉਹੀ ਦਿਸ਼ਾ, ਨਾਟ ਚੋ। ਗਰਮੀ ਬੜੀ ਹੈ ਮੇਰੇ ਵੀਰੋ, ਗਰਮੀ ਬੜੀ ਹੈ। ਤਿਲਕਣਬਾਜੀ ਦੀ ਖੇਡ ਕਬੱਡੀ। ਲਓ ਮੈਚ ਸਮਾਪਤ। Good job. ਕੀ ਸਕੋਰ ਆ ਬਾਈ ਦੱਸੀ ਜਰਾ। ਹਠੂਰ ਦੇ ਪੁਆਇੰਟ ਨੇ 12.5, bal nao ਦੇ ਪੁਆਇੰਟ ਨੇ 7।